ਰੈਡੀ ਹੋ ਗਿਆ ਹਨਾ। ਆਪਣੇ ਨਿਊਡਲਸ ਦੇਖੋ, ਹੈਲਦੀ ਐਂਡ ਪ੍ਰੋਟੀਨ ਨਾਲ ਭਰੇ ਹਨਾ। ਦੇਖੋ ਕਿੰਨੇ ਵਧੀਆ ਬਣ ਕੇ ਰੈਡੀ ਹੋ ਗਏ ਆ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਸਾਰੇ ਜੀ ਕਿਵੇਂ ਹੋ? I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਹੀ ਆਪਾਂ ਬਣਾਉਣ ਜਾ ਰਹੇ ਹਾਂ ਜੀ ਆਟਾ ਨਿਊਡਲਸ, ਆਟਾ ਮੈਗੀ ਵੀ ਕਹਿ ਸਕਦੇ ਹਾਂ, ਆਟਾ ਨਿਊਡਲਸ ਵੀ ਕਹਿ ਸਕਦੇ ਹਾਂ, ਬਸ ਹੈਲਦੀ ਹੋਣਾ ਚਾਹੀਦਾ ਹਨਾ। ਤੁਹਾਨੂੰ ਪਤਾ ਆਪਾਂ ਸੇਮੀਆਂ ਨਹੀਂ ਹੁੰਦੀਆਂ ਜਿਹੜੀਆਂ ਘਰ ਦੀਆਂ ਕੱਢੀਆਂ ਹੋਈਆਂ ਹਨਾ, ਉਹਨਾਂ ਦੇ ਅੱਜ ਆਪਾਂ ਨਿਊਡਲਸ ਤਿਆਰ ਕਰਾਂਗੇ। ਇਹ ਆਪਣੇ ਘਰ ਦੀਆਂ ਸੇਮੀਆਂ ਕੱਢੀਆਂ ਹੋਈਆਂ ਨੇ, ਇਹਨਾਂ ਦੇ ਆਪਾਂ ਨਿਊਡਲਸ ਤਿਆਰ ਕਰਾਂਗੇ। ਚਲੋ ਜੀ, ਅੱਜ ਆਪਾਂ ਹੁਣ ਤੁਹਾਨੂੰ ਮੈਂ ਦਿਖਾਉਂਦੀ ਆ ਇਹਦੇ ਲਈ ਆਪਾਂ ਨੂੰ ਕੀ ਕੀ ਚਾਹੀਦਾ ਵਾ। ਹਾਂਜੀ, ਸਭ ਤੋਂ ਪਹਿਲਾਂ ਨਿਊਡਲਸ, ਆਟੇ ਵਾਲੀਆਂ ਜਿਹੜੀਆਂ ਸੇਮੀਆਂ ਹੁੰਦੀਆਂ ਨਾ, ਉਹ ਚਾਹੀਦੀਆਂ ਆਪਾਂ ਨੂੰ ਹਨਾ। ਤੁਸੀਂ ਆਪਣੇ ਅਕੋਰਡਿੰਗ ਲੈ ਸਕਦੇ ਹੋ ਜਿੰਨੀਆਂ ਕਿ ਤੁਹਾਨੂੰ ਚਾਹੀਦੀਆਂ। ਟਮਾਟਰ, ਹਰੀਆਂ ਮਿਰਚਾਂ, ਮੈਂ ਹਰੀਆਂ ਮਿਰਚਾਂ 5 ਲੈ ਲਈਆਂ ਸੀ, ਮੈਂ ਲਾਲ ਮਿਰਚਾਂ ਨਹੀਂ ਐਡ ਕਰੂੰਗੀ, ਬਹੁਤ ਤਿੱਖੀਆਂ ਨੇਗੇ ਹਨਾ। ਇੱਕ ਟਮਾਟਰ ਲੈ ਲਿਆਗਾ ਹਨਾ, 3 ਪਿਆਜ਼ ਲੈ ਲਏ ਆ ਮੀਡੀਅਮ ਸਾਈਜ਼ ਦੇ ਹਨਾ, ਲੰਬੇ ਸਾਈਜ਼ 'ਚ ਚੀਰ ਲਿਆ। ਆਲੂ, ਸ਼ਿਮਲਾ ਮਿਰਚ ਤੇ ਹਨਾ ਜਿਹੜੀ ਸੰਤਰੀ ਕਲਰ ਦੀ ਗਾਜਰ ਨਹੀਂ ਹੁੰਦੀ ਗੀ, ਉਹ ਮੈਂ ਹਨਾ ਏਦਾਂ ਚੌਪ ਕਰ ਲਿਆ। ਮਟਰ, ਹਰੇ ਮਟਰ ਜਿਹੜੇ ਪੈਕਟ ਵਾਲੇ ਹੁੰਦੇ ਆ, ਉਹ ਲੈ ਲਏ ਆ ਹਨਾ। ਆਪਾਂ ਚਾਰ ਹਨਾ ਵੈਜੀਟੇਬਲਸ ਤੁਸੀਂ ਆਪਣੇ ਅਕੋਰਡਿੰਗ ਹੋਰ ਐਡ ਕਰ ਸਕਦੇ ਹੋ ਜਾਂ ਇਹਨਾਂ ਚੋਂ ਘਟਾ ਵੀ ਸਕਦੇ ਹੋ, ਜ਼ਰੂਰੀ ਨਹੀਂ ਵੀ ਇਹੀ ਪਾਉਣੀਆਂ ਨੇਗੀਆਂ। ਇੱਕ ਮੈਗੀ ਮਸਾਲਾ, ਸੌਸ, ਠੀਕ ਹੈ ਜੀ। ਚਲੋ ਆਪਾਂ ਰੈਸਿਪੀ ਦੀ ਤਰਫ ਚੱਲਦੇ ਹਾਂ ਹੁਣ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਜੀ ਆਪਾਂ ਪਾਣੀ ਚੜਾਤਾ ਸੀਗਾ ਬਾਉਲ 'ਚ ਹਨਾ, ਤੇ ਇਹਨੂੰ ਥੋੜਾ ਜਿਹਾ ਗਰਮ ਹੋ ਲੈਣ ਦੇ। ਇਹਦੇ ਵਿੱਚ ਹੁਣ ਆਪਣਾ ਗਰਮ ਹੋਣ ਲੱਗ ਗਿਆ, ਦੇਖੋ ਬਬਲ ਛੱਡਣ ਲੱਗ ਗਿਆ। ਆਪਾਂ ਮੀਡੀਅਮ ਤੋਂ ਮਤਲਬ ਘੱਟ ਫਲੇਮ ਤੇ ਕਰਤਾ ਗਾ, ਕਿਉਂਕਿ ਆਪਾਂ ਇਹਦੇ ਵਿੱਚ ਹਨਾ ਆਹ ਪਾਉਣੀਆਂ ਨੇਗੇ ਸੇਮੀਆਂ ਜਿਹੜੀਆਂ ਵੀ ਆਪਣੀਆਂ ਹੈਗੀਆਂ ਨੇਗੇ, ਇਹਦੇ ਵਿੱਚ ਐਡ ਕਰਾਂਗੇ। ਆਪਾਂ ਇਹਨੂੰ ਸਭ ਤੋਂ ਪਹਿਲਾਂ ਬੋਇਲ ਕਰਾਂਗੇ। ਇਹਨੂੰ ਜ਼ਿਆਦਾ ਬੋਇਲ ਨਹੀਂ ਕਰਨਾ, ਆਪਾਂ ਇੱਕ ਉਬਾਲੀ ਜਿਹੀ ਦਵਾਉਣੀ ਆ, ਜ਼ਿਆਦਾ ਬੋਇਲ ਨਹੀਂ ਕਰਨਾ ਗਾ, ਇੱਕ ਉਬਾਲੀ ਦਵਾਉਣੀ ਆ ਬਸ ਆਪਾਂ। ਵਿੱਚ ਐਡ ਕਰ ਦਈਏ। ਇਹਨੂੰ ਥੋੜਾ ਜਿਹਾ ਬੋਇਲ ਹਨਾ ਥੋੜਾ ਜਿਹਾ ਹੋ ਲੈਣ ਦੇ ਵਿੱਚ ਆਪਾਂ ਪਾਣੀ ਹੋਰ ਐਡ ਕਰ ਸਕਦੇ, ਜੇ ਆਪਣਾ ਪਾਣੀ ਘੱਟ ਹੋਵੇ ਇਹਦੇ ਵਿੱਚ ਪਾਣੀ ਹੋਰ ਐਡ ਕਰਦੇ ਹਾਂ। ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ। ਆਪਾਂ ਇਹਦੇ ਵਿੱਚ ਨਾ ਹੋਰ ਪਾਣੀ ਐਡ ਕਰਤਾ ਸੀਗਾ। ਇਹਨੂੰ ਆਪਾਂ ਜ਼ਿਆਦਾ ਨਹੀਂ ਬੋਇਲ ਕਰਨਾ, ਤੁਹਾਨੂੰ ਪਤਾ ਆਟੇ ਦੀਆਂ ਹੁੰਦੀਆਂ ਨੇ ਹਨਾ, ਜਦੀ ਉਹ ਹੋ ਜਾਂਦਾ। ਇੱਕ ਉਬਾਲੀ ਤੇ ਆਪਾਂ ਉਤਾਰ ਲੈਣੀਆਂ ਨੇ। ਇਹਦੇ ਵਿੱਚ ਆਪਾਂ ਐਡ ਕਰਾਂਗੇ ਹਾਂ ਲੈ ਸਭ ਤੋਂ ਪਹਿਲਾਂ ਆਹ ਰਿਫਾਈਂਡ ਆਇਲ ਨਾਲ ਦੀ ਹੱਥ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ, ਤਾਂ ਕਿ ਆਪਣੀ ਨਾ ਨਿਊਡਲਸ ਚਿਪਕੇ ਨਾ ਹਨਾ। ਆਹ ਆਟੇ ਵਾਲੀਆਂ ਸੇਮੀਆਂ ਇਹਦੇ ਵਿੱਚ ਇੱਕ ਚਮਚ ਦੇ ਕਰੀਬ ਮੈਂ ਐਡ ਕਰਤਾ ਗਾ। ਹੁਣ ਇਹਦੇ ਹਨਾ ਆਪਾਂ ਮਿਕਸ ਕਰਨਾ ਇੱਕ ਉਬਾਲੀ ਆਉਣ ਤੱਕ, ਫਿਰ ਮੈਂ ਤੁਹਾਨੂੰ ਦਿਖਾਉਣੀ ਆ। ਲੋ ਜੀ, ਜਿੰਨਾ ਟਾਈਮ ਆਪਣੇ ਹਨਾ ਨਿਊਡਲਸ ਨੂੰ ਉਬਾਲੀ ਆਉਂਦੀ, ਓਨੇ ਟਾਈਮ ਨੂੰ ਹਨਾ ਆਪਾਂ ਮਸਾਲਾ ਬਣਾ ਲੈਂਦੇ ਆ, ਤੜਕਾ ਲਗਾ ਲੈਂਦੇ ਆ। ਯਾਨੀ ਕਿ ਫਰਾਈ ਪੈਨ ਮਤਲਬ ਕਿ ਕੜਾਹੀ ਮੈਂ ਚੜਾਤੀ ਆ, ਗੈਸ ਔਨ ਕਰ ਦਈਏ, ਇਹਨੂੰ ਗਰਮ ਹੋ ਲੈਣ ਦੋ। ਫਿਰ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਐਡ ਕਰਾਂਗੇ ਰਿਫਾਈਂਡ ਆਇਲ।
ਗਰਮ ਹੋਣਾ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ। ਆਪਣੀ ਨਾ ਕੜਾਹੀ ਗਰਮ ਹੋ ਗਈ, ਇਹਦੇ ਵਿੱਚ ਆਪਾਂ ਐਡ ਕਰਾਂਗੇ ਰਿਫਾਈਂਡ ਆਇਲ। ਤੁਸੀਂ ਜਿਹ 'ਚ ਵੀ ਬਣਾਉਂਦੇ ਹੋ, ਤੁਸੀਂ ਉਹ ਐਡ ਕਰ ਸਕਦੇ ਹੋ, ਘਿਓ ਜਾਂ ਤੇਲ। ਆਪਾਂ ਰਿਫਾਈਂਡ ਆਇਲ ਹਨਾ ਪਾਤਾ ਇਹਦੇ ਵਿੱਚ, ਹੁਣ ਇਹਨੂੰ ਗਰਮ ਹੋਣ ਦੇ ਦਈਏ। ਫਿਰ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਿਆਜ਼ ਵਗੈਰਾ ਐਡ ਕਰਾਂਗੇ। ਹੁਣ ਗਰਮ ਹੋਣ ਦੇ ਦਈਏ। ਲਓ ਜੀ, ਆਪਣਾ ਨਾ ਰਿਫਾਈਂਡ ਆਇਲ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਐਡ ਕਰਾਂਗੇ ਜੀਰਾ। ਜੀਰਾ ਆਪਣਾ ਭੁੰਨਿਆ ਗਿਆ ਤੇ ਇਹਦੇ ਨਾਲ ਦੇ ਹੱਥ ਨਾਲ ਇਹਦੇ ਵਿੱਚ ਆਪਾਂ ਐਡ ਕਰਾਂਗੇ ਪਿਆਜ਼। ਮਿਕਸ ਕਰ ਲਈਏ ਆਪਾਂ। ਨਾਲ ਦੀ ਹੱਥ ਦੇ ਵਿੱਚ ਜਿਹੜੇ ਆਪਾਂ ਵੈਜੀਟੇਬਲਸ ਵਗੈਰਾ ਰੱਖੀਆਂ ਸੀ, ਉਹ ਵੀ ਨਾਲ ਦੀ ਹੱਥ ਹੀ ਐਡ ਕਰ ਦੇਣੀ ਹੈਗਾ, ਤਾਂ ਕਿ ਨਾ ਇਹਨਾਂ ਦਾ ਕੱਚਾਪਨ ਜਿਹਾ ਵੀ ਨਿਕਲ ਜੂਗਾ ਪਿਆਜ਼ਾਂ ਦੇ ਨਾਲ ਹੀ, ਨਹੀਂ ਤੇ ਕੱਚੀਆਂ ਰਹਿ ਜਾਂਦੀਆਂ, ਤੁਹਾਨੂੰ ਪਤਾ ਹੈਗਾ। ਮਿਕਸ ਕਰ ਲਈਏ ਇਹਨਾਂ ਨੂੰ, ਹੁਣ ਥੋੜੀ ਦੇਰ ਭੁੰਨ ਲੈਣ ਦਿਓ, ਫਿਰ ਮੈਂ ਤੁਹਾਨੂੰ ਦਿਖਾਉਂਦੀ ਆ। ਹਾਂਜੀ ਜੀ, ਆਪਣੇ ਕੁੱਕ ਹੋ ਗਏ ਆ ਹਨਾ ਜਿਹੜੇ ਵੈਜੀਟੇਬਲਸ ਤੇ ਪਿਆਜ਼ ਆ। ਇਹਦੇ ਵਿੱਚ ਆਪਾਂ ਹਨਾ ਹੁਣ ਨਾਲ ਦੀ ਹੱਥ ਹਨਾ ਉਹ ਨਮਕ ਐਡ ਕਰ ਦਾਂਗੇ ਆਪਣੇ ਟੇਸਟ ਦੇ ਅਕੋਰਡਿੰਗ। ਮੈਂ ਅੱਧਾ ਕੁ ਚਮਚ ਐਡ ਕਰੂੰਗੀ ਇਹਦੇ ਵਿੱਚ ਨਮਕ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ, ਘੱਟ ਜਾਂ ਵੱਧ ਹਨਾ। ਮੈਂ ਹੁਣ ਇਹਨੂੰ ਮਿਕਸ ਕਰ ਦੂੰ। ਨਮਕ ਮੈਂ ਇਸ ਲਈ ਐਡ ਕਰ ਰਹੀ ਤਾਂ ਕਿ ਆਪਣੇ ਵੈਜੀਟੇਬਲਸ ਵਗੈਰਾ ਨਾ ਚੰਗੀ ਤਰ੍ਹਾਂ ਕੁੱਕ ਹੋ ਜਾਣ ਤੇ ਪੱਕ ਜਾਣ ਇਹਨਾਂ ਨੂੰ। ਇਹਨਾਂ ਨਾਲ ਦੀ ਹੱਥ ਤੜਕਾ ਲਗਾਉਣ ਨਾਲ ਇਸ ਲਈ ਵੀ ਏਦਾਂ ਗਾ ਨਾ ਵੀ ਆਪਣਾ ਟਾਈਮ ਵੀ ਬਚਦਾ ਗਾ ਤੇ ਹਨਾ ਛੇਤੀ ਛੇਤੀ ਬਣਦੇ ਆ। ਹੁਣ ਉੱਧਰ ਮੇਰੀ ਮਤਲਬ ਕਿ ਮੈਂ ਉਹ ਵੀ ਕੀ ਕਹਿੰਦੇ ਹੁੰਦੇ ਆ, ਆਪਣੇ ਨਿਊਡਲਸ ਵੀ ਉਬਾਲੀ ਆ ਗਈ ਸੀ, ਉਹਨੂੰ ਵੀ ਮੈਂ ਸਾਈਡ ਕੱਢਤਾ, ਛਾਣ ਕੇ ਰੱਖਿਆ, ਫਿਰ ਮੈਂ ਤੁਹਾਨੂੰ ਦਿਖਾਉਂਦੀ ਆ। ਮੈਂ ਨਾ ਪਕਾ ਲਈਏ ਥੋੜਾ ਜਿਹਾ, ਫਿਰ ਮੈਂ ਤੁਹਾਨੂੰ ਦਿਖਾਉਂਦੀ ਆ। ਜੀ ਆਪਾਂ ਸੇਵੀਆਂ ਵਾਸ਼ ਕਰਕੇ ਰੱਖ ਲਈਆਂ ਸੀਗੀਆਂ। ਦੇਖੋ, ਇਹਦੇ ਵਿੱਚ ਆਪਾਂ ਹਨਾ ਠੰਡੇ ਪਾਣੀ ਨਾਲ ਨਾਲ ਦੀ ਹੱਥ ਤੋਂ ਕੱਢ ਲਈਆਂ ਸੀਗੀਆਂ ਤਾਂ ਕਿ ਇਹ ਓਵਰ ਕੁੱਕ ਨਾ ਹੋ ਜਾਏ। ਤੁਹਾਨੂੰ ਪਤਾ ਗਾ ਆਟੇ ਦੀਆਂ ਹੁੰਦੀਆਂ ਨੇ ਇਹ, ਤਾਂ ਕਰਕੇ ਹੁਣ ਆਪਾਂ ਇਹਨੂੰ ਇੱਕ ਸਾਈਡ ਰੱਖਿਆ ਵੀ ਤਾਂ ਕਿ ਇਹਦਾ ਐਕਸਟਰਾ ਜਿਹੜਾ ਪਾਣੀ ਹੁੰਦਾ ਉਹ ਨਿਕਲ ਜਾਵੇ ਛਾਣ ਕੇ। ਤੇ ਉੱਧਰ ਆਪਣਾ ਤੜਕਾ ਬਣੀ ਜਾਂਦਾ ਗਾ, ਫਿਰ ਮੈਂ ਤੁਹਾਨੂੰ ਦਿਖਾਉਂਦੀ ਆ ਤੜਕਾ ਜਦੋਂ ਬਣ ਗਿਆ। ਦੇਖੋ ਜੀ, ਆਪਣਾ ਤੜਕਾ ਨਾ ਮਤਲਬ ਕਿ ਭੁੰਨਿਆ ਗਿਆ ਤਾਂ ਜ਼ਿਆਦਾ ਨਹੀਂ ਆਪਾਂ ਉਹ ਕਰਨਾ ਗਾ। ਹੁਣ ਇਹਦੇ ਵਿੱਚ ਹਨਾ ਟਮਾਟਰ ਤੇ ਹਰੀਆਂ ਮਿਰਚਾਂ ਜਿਹੜੀਆਂ ਆਪਾਂ ਚੀਰ ਕੇ ਰੱਖੀਆਂ ਸੀ, ਉਹ ਇਹਦੇ ਵਿੱਚ ਐਡ ਕਰ ਦੇਣੀਆਂ ਨੇ। ਮਿਕਸ ਕਰ ਲਾਂਗੇ, ਥੋੜੀ ਦੇਰ ਇਹਨੂੰ ਵੀ ਪਕਾ ਲਾਂਗੇ। ਨਮਕ ਨਾਲ ਏਦਾਂ ਹੁੰਦਾ ਨਾ ਵੀ ਛੇਤੀ ਜਣੇ ਪੱਕ ਜਾਂਦੇ ਆ, ਸੌਫਟ ਹੋ ਜਾਂਦੇ ਆ।
ਸਾਰਾ ਕੁਝ ਪਹਿਲਾਂ ਹੀ ਵਾਸ਼ ਵਗੈਰਾ ਕਰਕੇ ਰੱਖ ਲਿਆ ਸੀ ਕੱਟ ਕੁੱਟ ਕੇ। ਇਹਦੇ ਵਿੱਚ ਇਹਨੂੰ ਥੋੜਾ ਜਿਹਾ ਪੱਕ ਲੈਣ ਦਿਓ, ਨਾਲ ਦੀ ਹੱਥ ਦੇ ਵਿੱਚ ਹਲਦੀ ਐਡ ਕਰ ਦਾਂਗੇ ਆਪਾਂ ਆਪਣੇ ਟੇਸਟ ਦੇ ਅਕੋਰਡਿੰਗ। ਬਹੁਤ ਤੁਸੀਂ ਟਰਾਈ ਜ਼ਰੂਰ ਕਰਨਾ, ਬਹੁਤ ਵਧੀਆ ਬਣਦੀਆਂ, ਨਾਲੇ ਹੈਲਦੀ ਬਣਦੀਆਂ ਨੇ। ਮਾਹੀ ਵੀ ਸਕੂਲ ਤੋਂ ਆ ਗਈ ਸੀ, ਕਹਿੰਦੀ ਮੰਮਾ ਹਨਾ ਮੈਗੀ ਖਾਣੀ ਆ। ਮੈਗੀ ਹੋਵੇ ਚਾਹੇ ਨਿਊਡਲ ਹਨਾ, ਆਪਾਂ ਨੂੰ ਆਏ ਜਿੰਨਾ ਹੋ ਸਕਦਾ ਮਾਂ ਪਿਓ ਨੂੰ ਇੰਨਾ ਹੁੰਦਾ ਗਾ ਕਿ ਆਪਣੇ ਬੱਚੇ ਨੂੰ ਹੈਲਦੀ ਦੇਈਏ ਹਨਾ। ਚਲੋ ਜੀ, ਥੋੜੇ ਜਿਹੇ ਟਮਾਟਰਾਂ ਨੂੰ ਇੱਦਾਂ ਕਰ ਲਿਆ। ਇਹਦੇ ਵਿੱਚ ਹੁਣ ਆਪਾਂ ਐਡ ਕਰਾਂਗੇ ਹਲਦੀ ਟੇਸਟ ਦੇ ਅਕੋਰਡਿੰਗ, ਮੈਂ ਜ਼ਿਆਦਾ ਨਹੀਂ ਐਡ ਕਰਾਂਗੀ, ਮੈਂ ਐਡ ਕਰਾਂਗੀ। ਇਹਨੂੰ ਆਪਾਂ ਮਿਕਸ ਕਰ ਦਾਂਗੇ। ਨਾਲ ਦੀ ਹੱਥ ਦੇ ਵਿੱਚ ਐਡ ਕਰਾਂਗੇ ਆਪਾਂ ਧਨੀਆ ਪਾਊਡਰ ਇੱਕ ਅੱਧਾ ਛੋਟਾ ਚਮਚ। ਮਿਕਸ ਕਰ ਲਈਏ ਤੇ ਇਹਨੂੰ ਆਪਾਂ ਥੋੜਾ ਜਿਹਾ ਘੱਟ ਕਰ ਲੈਂਦੇ ਹਾਂ ਤਾਂ ਕਿ ਆਪਣਾ ਤੜਕਾ ਜਿਹੜਾ ਹੈਗਾ ਨਾ, ਮਸਾਲਾ ਵਗੈਰਾ ਥੱਲੇ ਨਾ ਲੱਗੇ। ਨਾਲ ਹੀ ਹੱਥ ਦੇ ਵਿੱਚ ਆਪਾਂ ਐਡ ਕਰਾਂਗੇ ਜਿਹੜਾ ਆਪਣਾ ਮੈਗੀ ਮਸਾਲਾ ਰੱਖਿਆ ਹੋਇਆ ਸੀ ਇੱਕ ਪੈਕੇਟ, ਉਹ ਐਡ ਕਰ ਦਾਂਗੇ ਤਾਂ ਕਿ ਨਾ ਇਹਨਾਂ ਦਾ ਕੱਚਾਪਣ ਜਿਹਾ ਨਾਲ ਦੀ ਹੱਥੀਂ ਨਿਕਲ ਜਾਵੇ। ਇੱਕ ਛੋਟਾ ਚਮਚ ਜਿਹੜਾ ਇੱਕ ਪੈਕੇਟ ਹੁੰਦਾ ਨਾ ਆਪਣਾ ਮੈਗੀ ਮਸਾਲਾ ਦਾ, ਉਹ ਸਾਰਾ ਐਡ ਕਰ ਦੇਣਾ ਗਾ। ਬਾਕੀ ਤੁਸੀਂ ਵੱਧ ਜਾਂ ਘੱਟ ਤੁਸੀਂ ਆਪਦੇ ਰਿਕਾਰਡਿੰਗ ਰੱਖ ਸਕਦੇ ਹੋ ਨਾ, ਜਿੰਨਾ ਕੁ ਤੁਸੀਂ ਖਾਂਦੇ ਹੋ ਉਹਦੇ ਰਿਕਾਰਡਿੰਗ। ਆਪਾਂ ਇਹਨੂੰ ਮਿਕਸ ਕਰ ਲਈਏ, ਥੋੜੀ ਦੇਰ ਮਸਾਲਿਆਂ ਨੂੰ ਪਕਾ ਲਈਏ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਜੀ ਆਪਣਾ ਤੜਕਾ ਹੋ ਗਿਆ ਰੈਡੀ। ਇਹਦੇ ਵਿੱਚ ਹੁਣ ਆਪਾਂ ਥੋੜਾ ਜਿਹਾ ਐਡ ਕਰਾਂਗੇ ਜਿਹੜੀ ਸੌਸ ਆ, ਮਤਲਬ ਕਿ ਕੈਚਅਪ ਆ, ਉਹ ਐਡ ਕਰਾਂਗੇ ਆਪਣੇ ਟੇਸਟ ਦੇ ਅਕੋਰਡਿੰਗ। ਮੈਂ ਥੋੜੀ ਜਿਹੀ ਐਡ ਕਰੂੰਗੀ, ਇਹਦੇ ਨਾਲ ਵੀ ਟੇਸਟ ਵਧੀਆ ਆ ਜਾਂਦਾ ਵਾ। ਤੁਹਾਨੂੰ ਪਤਾ ਬੱਚੇ ਖੁਸ਼ ਹੋ ਕੇ ਖਾਂਦੇ ਸੌਸ ਵਗੈਰਾ ਨਾਲ ਤਾਂ। ਚਲੋ ਮਿਕਸ ਕਰ ਲਈਏ ਥੋੜੀ ਦੇਰ। ਫਲੇਮ ਨੂੰ ਮੈਂ ਥੋੜਾ ਜਿਹਾ ਹਾਈ ਕਰਤਾ ਤਾਂ ਕਿ ਹੈ ਨਾ ਛੇਤੀ ਹੋ ਜਾਵੇ। ਆਪਣੇ ਟਮਾਟਰ ਵੀ ਦੇਖੋ ਕਿੰਨੀ ਛੇਤੀ ਸੌਫਟ ਹੋ ਗਏ, ਨਾਲ ਦੀ ਹੱਥ ਹੀ ਸਾਰੇ ਵੈਜੀਟੇਬਲਸ ਪੱਕ ਗਏ ਹੈਗਾ। ਔਰ ਨਾਲ ਦੀ ਹੱਥ ਹੀ ਆਪਾਂ ਇਹਦੇ ਵਿੱਚ ਆਹ ਜਿਹੜੇ ਆਪਣੇ ਹਨਾ ਰੱਖੀਆਂ ਹੋਈਆਂ ਸੀ, ਦੇਖੋ ਕਿੰਨੀਆਂ ਖਿਲਰਵੀਆਂ ਜਿਹੀਆਂ ਨੇ ਹਨਾ, ਜਿਹੜੇ ਆਹ ਸੇਮੀਆਂ ਨੇਗੇ ਉਬਾਲੀਆਂ ਹੋਈਆਂ, ਉਹ ਐਡ ਕਰਾਂਗੇ। ਫਲੇਮ ਨੂੰ ਪਹਿਲਾਂ ਆਪਾਂ ਘੱਟ ਕਰ ਦਾਂਗੇ ਤਾਂ ਕਿ ਮਸਾਲਾ ਥੱਲੇ ਜਲੇ ਨਾ।
ਜੀ ਆਪਾਂ ਸਾਰੇ ਐਡ ਕਰ ਲਏ ਆ। ਹੁਣ ਇਹਨੂੰ ਆਪਾਂ ਹਲਕੇ ਹੱਥਾਂ ਨਾਲ ਮਿਕਸ ਕਰ ਲਈਏ। ਜੀ ਆਪਣੇ ਮਿਕਸ ਹੋ ਗਿਆ। ਹੁਣ ਇਹਨੂੰ ਆਪਾਂ ਨਾ ਥੋੜੇ ਦੇਰ ਹਲਕੇ ਮਸਾਂ 2 ਮਿੰਟ ਆਪਾਂ ਢੱਕ ਕੇ ਪਕਾ ਲਾਂਗੇ ਇਹਨੂੰ ਲੋ ਫਲੇਮ ਤੇ, ਤਾਂ ਕਿ ਇਹਦਾ ਮਸਾਲਾ ਜਿਹਾ ਯਾਨੀ ਕਿ ਇਹਦੇ ਵਿੱਚ ਵੀ ਰਚ ਜਾਵੇ। ਤੇ ਮੈਂ ਤੁਹਾਨੂੰ ਦਿਖਾਉਂਦੀ ਆ। ਲੋ ਜੀ, ਆਪਣਾ ਨਾ ਰੈਡੀ ਹੋ ਗਿਆ ਨਿਊਡਲਸ। ਦੇਖੋ ਕਿੰਨੇ ਵਧੀਆ ਯਾਨੀ ਕਿ ਰੈਡੀ ਹੋ ਗਿਆ ਹਨਾ। ਤੇ ਆਪ ਦੇਖੋ, ਹੁਣ ਮੈਂ ਇੱਕ ਤੁਹਾਨੂੰ ਕੱਟ ਕੇ ਦਿਖਾਉਂਦੀ ਆ। ਦੇਖੋ ਜੀ, ਕਿੰਨੇ ਵਧੀਆ ਬਣ ਕੇ ਰੈਡੀ ਹੋ ਗਿਆ ਹਨਾ ਆਪਣੇ ਨਿਊਡਲਸ। ਦੇਖੋ, ਹੈਲਦੀ ਐਂਡ ਪ੍ਰੋਟੀਨ ਨਾਲ ਭਰੇ ਹਨਾ। ਦੇਖੋ ਕਿੰਨੇ ਵਧੀਆ ਬਣ ਕੇ ਰੈਡੀ ਹੋ ਗਏ ਆ। ਤੁਸੀਂ ਵੀ ਇਸੇ ਤਰ੍ਹਾਂ ਘਰ ਵਿੱਚ ਤਿਆਰ ਕਰ ਸਕਦੇ ਹੋ ਜੀ। ਤੁਸੀਂ ਵੀ ਇਸੇ ਤਰ੍ਹਾਂ ਹੈ ਨਾ ਜੀ ਘਰ ਵਿੱਚ ਤਿਆਰ ਕਰ ਸਕਦੇ ਹੋ। ਕਿੰਨੇ ਵਧੀਆ ਨਾ ਆਪਣੇ ਨਿਊਡਲਸ ਤਿਆਰ ਹੋ ਗਏ ਆ। ਦੇਖ ਲਓ ਕਿੰਨੇ ਵਧੀਆ ਹੋ ਗਏ ਆ। ਨਾਲੇ ਹੈਲਦੀ ਆਟੇ ਦੇ ਬਣੇ ਹੋਏ, ਆਪਣੇ ਨਾਲ ਕੋਈ ਨੁਕਸਾਨ ਨਹੀਂ ਹੈਗਾ ਗਾ। ਤੇ ਹਨਾ ਤੁਹਾਨੂੰ ਜੇ ਮੇਰੀ ਅੱਜ ਦੀ ਰੈਸਪੀ ਵਧੀਆ ਲੱਗ ਗਈ ਹੋਵੇ ਤੇ ਜੇ ਤੁਹਾਨੂੰ ਮੇਰੀਆਂ ਨਾ ਵਲੋਗਿੰਗ ਮਤਲਬ ਵੀਡੀਓ ਵੀ ਵਧੀਆ ਲੱਗਦੀ ਹੋਣ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਕਮੈਂਟ ਬਾਕਸ 'ਚ ਵਧੀਆ ਵਧੀਆ ਕਮੈਂਟ ਜ਼ਰੂਰ ਕਰ ਦਿਓ ਜੀ। ਧੰਨਵਾਦ।